ਇੱਧਰ ਲੱਗੇ ਵੀਰ ਹੋਣੇ ਟਰਾਲੀਆਂ ਭਰਨ।
ਅਸੀਂ ਤਾਂ ਕਦੋਂ ਦੀਆਂ ਤਿਆਰ ਬੈਠੀਆਂ, ਤੂੰ ਇਹ
ਕਿਵੇਂ ਦਾ ਸੀ? ਮਿਰਚਾਂ ਲੱਗਾ ਤੇ ਜਾਂ ਫੂਲ। ਕੀ ਹੋਇਆ ਉਹਨੂੰ, ਕੀ ਹੋਇਆ? ਲਓ ਵੀ ਸੱਜਣੋ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਵੀ ਅੱਜ ਹੁਣ ਭੋਗ ਦਾ ਕਾਰਜਕ੍ਰਮ ਨਿਬੜ ਚੁੱਕਿਆ ਹੈ ਤੇ ਆਪਾਂ ਜਾਗੋ ਦੀ ਤਿਆਰੀ ਕਰੀਏ। ਸ਼ਾਮ ਦਾ ਟਾਈਮ ਹੈ ਤੇ ਮੈਂ ਜਾਗੋ ਲਈ ਮੰਮੀ ਉਹਨਾਂ ਨੂੰ ਲੈਣ ਚੱਲਾ ਆ, ਠੀਕ ਆ। ਤੇ ਇੱਕ ਮੈਂ ਸਰਪ੍ਰਾਈਜ਼ ਸਰਪ੍ਰਾਈਜ਼ ਬਹੁਤ ਵਧੀਆ ਤਿਆਰ ਕੀਤਾ ਜਾਗੋ 'ਚ ਮਜ਼ਾਕ ਕਰਨ ਲਈ ਸਾਰਿਆਂ ਨੂੰ, ਤੇ ਉਹ ਮੈਂ ਤੁਹਾਨੂੰ ਦਿਖਾਉਣਾ। ਜਿਵੇਂ ਨੂੰ ਹੁਣ ਗੱਗੂ ਦੇ ਬੂਟ ਪੂਰੇ ਆਉਣ ਲੱਗ ਪਏ। ਇੱਧਰ ਲੱਗੇ ਇੱਕ ਰਾਜੂ ਹੋਣੀ ਸਾਰੇ ਹੀ, ਕੰਮੂ ਹੋਣੀ।
ਕਿੰਦੇ ਬੂਟ ਭਾਵੇਂ?
ਗੱਗੂ ਦੇ।
ਨਹੀਂ, ਜੂਵੀ ਦੇ, ਜੂਵੀ ਦੇ ਪੈਰਾਂ 'ਚ ਨਾ।
ਆਹੋ, ਹੁਣ ਉਹਦੇ ਹੀ ਆ। ਇੱਧਰ ਲੱਗੇ ਵੀਰ ਹੋਣੇ ਟਰਾਲੀਆਂ ਭਰਨ ਹੈ।
ਤੁਸੀਂ ਸਰਦਾਰ ਜੀ ਵਿਆਹ 'ਚ ਅਸੀਂ ਤਾਂ ਲੱਦਣੀਆਂ ਹੀ ਆ।
ਆਹੇ ਤਾਂ ਫਿਰ ਵਿਆਹ ਵੀ ਵੇਖਣਾ ਹੀ ਆ।
ਵੇਖੋ ਵੇਖੋ ਹੀ ਵਿਆਹ ਵੇਖੋ।
ਘੱਟੋ ਘੱਟ ਛੇ ਜਣੇ ਲੱਗੇ ਲੱਦਣ।
ਨਾ ਲਾਓ ਝੋਨਾ ਤੇਰਾ ਸੁਬਾ ਮੰਡੀ 'ਚ ਹੋਊਗਾ ਜੀ।
ਹਾਂ, ਤੇ ਹਲੇ ਮੈਨੂੰ ਲੱਗਦਾ ਤੁਸੀਂ ਆ ਵੀ ਭਰਨਾ ਨਾ, ਇੱਕ ਟਰਾਲਾ ਹੀ ਭਰੀਚਣਾ। ਨਹੀਂ, ਦੋ ਟਰਾਲੇ ਲਿਆਂਦੇ ਤੁਸੀਂ। ਸਤਿ ਸ੍ਰੀ ਅਕਾਲ। ਇੱਧਰਲੇ ਬੰਨੇ ਹੋਵੋ, ਇੱਧਰਲੇ ਬੰਨੇ ਹੋਵੋ, ਡਰੈਸ ਵਿਖਾਈਏ ਤੁਹਾਡੀ। ਇਹ ਆ ਵੇ ਇੱਥੇ, ਬਸ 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 ਇੱਥੇ ਓਏ ਹਨਾ। ਓਏ ਓਏ ਹੈ ਦੂਜਾ ਓ
ਇਧਰ ਇੰਟਰਵਿਊ ਵੀ ਲੈ ਲੈ ਰਾਜੂ ਦੀ।
ਰਾਜੂ ਦੀ ਲੈ ਲਈ ਇੰਟਰਵਿਊ। ਹਰਜੀਤੀ ਬੈਠੀ ਆ।
ਜਿੱਲੇ ਦੇ ਆਪਾਂ ਢਾਈ ਲਿਆਂਦੇ ਸੀਗੇ, ਸੁੱਕੇ ਤੇ ਦੋ ਹੀ ਨਿਕਲੇ ਆ।
ਐ ਹੀ ਹੁੰਦਾ ਹੁੰਦਾ। ਹਰਜੀਤੀ ਜਾਣਾ ਨਹੀਂ?
ਅਸੀਂ ਤਾਂ ਕਦੋਂ ਦੀਆਂ ਤਿਆਰ ਬੈਠੀਆਂ, ਤੂੰ ਇਹ ਤੇਰੇ ਹੀ ਅਟਕਣੇ ਮਟਕਣੇ ਨੀ
ਫਿਰ ਹਾਲੇ ਵੀ ਨਹੀਂ ਤੁਰਦੀਆਂ ਪਈਆਂ ਤੁਸੀਂ।
ਅਸੀਂ ਤਾਂ ਤੁਰਦੀਆਂ ਵਾ।
ਕਿੱਥੇ ਤੁਰਦੀਆਂ ਵਾ ਹਾਲੇ? ਉਹ ਮਗਰਲੀ ਹਾਲੇ ਲੋਸ਼ਨ ਲਾਈ ਜਾਂਦੀ ਲੱਤਾਂ ਨੂੰ।
ਹਜੇ ਤੂੰ ਤਾਂ ਪੜਾਛ 'ਚ ਜਾਣਾ।
ਮੈਂ ਨਹੀਂ ਫਲੱਚ ਜਾਣਾ। ਓਏ ਦੂਜਾ ਲਓ ਵੀ, ਮੈਂ ਤੁਹਾਨੂੰ ਇੱਕ ਸਰਪ੍ਰਾਈਜ਼ ਵਿਖਾਇਆ ਹੈ ਨਾ, ਸਰਪ੍ਰਾਈਜ਼ ਕਿਹਾ ਸੀ ਤੁਹਾਨੂੰ। ਆ ਜੇ ਸਰਪ੍ਰਾਈਜ਼ ਇਹ ਅੱਜ ਜਾਗੋ ਚ ਅੱਜ ਨਾ ਘੋਲ ਕੇ ਸਾਰਿਆਂ ਨੂੰ ਖਵਾਉਣਾ ਜੇ।
ਠੀਕ।
ਰਾਜੂ, ਇਹ ਪਤਾ ਕੀ ਸ਼ੈ ਆ?
ਹਾਂਜੀ।
ਕੀ ਸ਼ੈ ਤੈਨੂੰ ਕੀ ਲੱਗਦੀ ਹੈ, ਕੀ ਆ?
ਪਤਾ ਨਹੀਂ ਕੀ ਚੀਜ਼ ਬਈ।
ਇਹ ਦੁਨੀਆ ਦੀ ਸਾਰਿਆਂ ਨਾਲੋਂ ਜ਼ਿਆਦਾ ਮਿਰਚਾਂ ਵਾਲੀ।
ਅੱਛਾ, ਠੀਕ ਹੈ ਜੀ।
ਲੇਜ ਆ ਇੱਕ ਲੇਜ।
ਅੱਛਾ।
ਸਿਰਫ ਇਹ ਆਪਾਂ ਸਾਂਭਣੀ ਹੁਣ, ਸਾਂਭ ਦੇਣੀ ਆ। ਇਹ ਕਿਸੇ ਨੂੰ ਨਹੀਂ ਪਤਾ ਲੱਗਣ ਦੇਣਾ ਕਿੱਧਰ ਗਈ ਕਿੱਧਰ ਨਹੀਂ। ਇਹ ਲਕੋ ਕੇ ਲਿਜਾਣੀ ਤੇ ਲਕੋ ਕੇ ਉੱਥੇ ਲਿਜਾ ਕੇ ਖਵਾ ਦੇਣੀ ਸਾਰਿਆਂ ਨੂੰ। ਆਹ ਚੱਕਰੀ ਅੱਜ ਨਹੀਂ ਮਾਣ, ਅੱਜ ਇਹਨਾਂ ਨੇ ਚਿੱਟੇ ਪਾਏ ਬਈ, ਅੱਜ ਸਾਰਿਆਂ ਨੇ ਚਿੱਟੇ ਪਾਏ, ਅੱਜ ਨਹੀਂ ਟਲਦੇ, ਅੱਜ ਅੱਤ ਕਰਾਉਣਗੇ ਕੋਈ ਨਾ ਕੋਈ। ਲੈ ਇੱਧਰ ਵੇਖ ਤੂੰ, ਮੁੰਡੇ ਸਾਰੇ ਵਾਰ ਵਾਰ। ਹੂੰ ਗੁਰੂਆ ਤੂੰ ਨਹੀਂ ਪਾ ਗਿਆ ਚਿੱਟਾ? ਨਹੀਂ ਨਹੀਂ, ਉਹੀ ਗੱਲ।
ਆਪ ਕਾਲਾ ਪਾਇਆ।
ਆਪ ਕਾਲਾ ਪਾਇਆ ਵੀ, ਇਹ ਚ ਕਿਹੜੀ ਗੱਲ ਆ? ਆਪਾਂ ਕਾਲਾ ਪਾ ਕੇ ਘੁੰਮੀਦਾ ਕਿ ਨਹੀਂ ਵੀ? ਇਹ ਚ ਕਿਹੜੀ ਗੱਲ ਆ? ਚਲੋ ਦੂਜਾ ਗੁਰਮੀਤ ਫੋਟੋ ਖਿਚਾਈਏ ਵੀਰ, ਬਾਹਰੋਂ ਫੋਨ ਆਈ ਜਾਂਦੇ ਈ ਆ। ਮੈਨੂੰ ਵੀ ਆ ਗਏ, ਉਧਰੋਂ ਮੈਨੂੰ ਵੀ ਆ ਗਏ।
ਮੜਾ ਚਾਨਣੇ ਆ ਮੇਰੇ ਵਰਗੇ ਰੰਗ ਵਾਲਿਆ। ਹਾਂ, ਤੇ ਸ਼ਾਹ ਉਹਨਾਂ ਦਾ ਬਈ ਇੱਕ ਕਲੱਬ ਆ, ਗਿੱਧਾ ਕਲੱਬ ਆ, ਉਹ ਦੂਜਾ ਬੋਲੀਆਂ ਵਾਲਾ ਕਲੱਬ ਆ, ਕੀ ਕਹਿੰਦੇ ਨੇ ਤੁਸੀਂ?
ਮਲਵਈ ਸਾਥਾ, ਮਲਵਈ ਸਾਥ।
ਮਲਵਈ ਸਾਥ ਆ ਬਾਈ ਉਹਨਾਂ ਦੀ। ਵੀਰ, ਮਾੜਾ ਜਿਹਾ ਆਪਦੇ ਇੰਟਰੋਡਕਸ਼ਨ ਦੇਈ ਆਪਦੀ ਭਾਜੀ।
ਬਾਈ ਆਪਾਂ ਬਾਈ ਨੂੰ ਮਿਲਿਆ ਤੇ ਬੜਾ ਬਾਈ ਨੇ ਪਿਆਰ ਦਿੱਤਾ ਤੇ ਸਾਡਾ ਮਲਵਈ ਸੱਤ ਦਾ ਨਾਂ ਇੰਟਰਨੈਸ਼ਨਲ ਪੰਜਾਬੀ ਵਿਰਸੇ ਦੇ ਵਾਰਸ ਇਕਬਾਲ ਵਾਲੀ ਤੁਹਾਡੇ ਸਾਹਮਣੇ ਬਾਈ ਜੀ ਆਪਣਾ ਸਾਰਾ ਗਰੁੱਪ ਲੈ ਕੇ ਪੇਸ਼ ਹੋਏ ਸੀ।
ਅੱਛਾ ਜੀ,
ਬਾਈ ਮਿਲੇ।
ਆਵੇ ਗਰੁੱਪ ਸਾਰਾ, ਤਿੰਨ ਕ ਬੰਦੇ ਹੀ ਆ ਗਰੁੱਪ 'ਚ, ਚੌਥਾ ਇਹ ਆ ਵੀਰ।
ਨਹੀਂ ਨਹੀਂ ਬਾਈ, ਪੰਜ ਬੰਦਿਆਂ ਬਾਈ ਨੇ ਦਿਖਾਏ ਘਾਟਾ।
ਨਹੀਂ ਬਾਈ ਦਾ ਦੋ ਬੰਦੇ ਕਿੱਥੇ ਆ? ਦੋ ਬੰਦੇ ਕਿੱਥੇ ਆਏ?
ਦੋ ਬੰਦੇ ਛੋਟੇ ਜ਼ਿਆਦਾ ਨੇ, ਪਿੱਛੇ ਲੁਕੇ।
ਲੁਕੇ ਹੋਏ, ਕੱਦ ਬੜਾ ਵਧਾ ਲਿਆ ਤੇ ਗੁਰੂ ਜਾ ਗੁਰੂ।
ਆ ਵੇਖੋ। ਤੇ ਬਾਈ ਜੇ ਕਿਸੇ ਨੇ ਸਾਨੂੰ ਯਾਦ ਕਰਨਾ ਹੋਵੇ ਬਾਈ ਵਾਲੇ ਪੇਜ ਤੇ ਬੜਾ,
ਹਾਂ ਬਾਈ, ਕਿਉਂਕਿ ਵਿਆਹਾਂ ਦਾ ਸੀਜ਼ਨ ਆ, ਬੋਲ ਵੀਰ ਉਹਨਾਂ ਦੀ ਬਹੁਤ ਲੋੜ ਪੈਂਦੀ ਆ, ਕਿਉਂਕਿ
ਤੇ ਸਾਡਾ ਨੰਬਰ ਜ਼ਰੂਰ ਯਾਦ ਕਰ ਲਿਓ, ਨੜਿਨਵੇਂ ਅਠਾਸੀ ਤੀਹ ਨੜਿਨਵੇਂ ਬੱਤੀ, ਕਿਉਂਕਿ ਬਾਈ ਦੇ ਸਾਨੂੰ ਮਿਲ ਗਿਆ ਬਾਈ ਦੇ ਜ਼ਰੀਏ, ਕਿਉਂਕਿ ਬਾਈ ਕਈ ਵਾਰੀ ਕਹਿੰਦਾ
ਹਾਂ ਕਈ ਵਾਰੀ ਅਸੀਂ ਮਿਲਦੇ, ਕਈ ਵਾਰੀ ਨਹੀਂ ਮਿਲਦੇ, ਪਰ ਅੱਜ ਸਾਡਾ ਸਬੱਬ ਮਿਲ ਗਿਆ। ਅੱਜ ਸਾਡੇ ਮੁਕੱਦਰ ਰਲ ਗਏ ਤੇ ਅਸੀਂ ਦੱਸਤੀ ਗੱਲ ਤੁਹਾਨੂੰ ਕਿ ਵੀਰ ਹੋਣੀ ਰੌਣਕ ਫੁੱਲ ਲਾਉਂਦੇ ਆ ਵਿਆਹਾਂ ਦੇ ਵਿੱਚ।
ਵਾਹ ਬਸ ਬਸ ਬਸ।
ਅੱਜ ਵੀ ਆਪ- ਆਪਣੇ ਫੰਕਸ਼ਨ ਤੇ ਆਏ ਹੋਏ ਵੀਰ ਹੋਣੀ ਫੁੱਲ ਰੌਣਕ ਲਾਉਂਦੇ ਆ, ਬੋਲੀਆਂ ਬੋਲੀਆਂ ਲਈ ਚਿੱਬ ਗੜੀ ਤੇ ਆਉਂਦੇ ਹੈਗੇ ਕਿ ਨਹੀਂ ਸ਼ਾਹ ਜੀ?
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ। ਫੇਰ ਤੋਂ ਯਾਦ ਕਰ ਲਿਓ ਇੱਕ ਵਾਰੀ ਨੰਬਰ ਬਾਈ ਜੀ, ਨੜਿਨਵੇਂ ਅਠਾਸੀ ਤੀਹ ਨੜਿਨਵੇਂ ਬੱਤੀ, ਜ਼ਰੂਰ ਕਾਲ ਕਰਿਓ ਬਾਈ।
ਹਾਂ ਹਾਂਜੀ, ਚਲੋ ਜੀ, ਧੰਨ
ਆ ਵੀ ਜਾਗੋ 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 ਆਈ ਆ। ਇੱਥੇ ਰੱਖ, ਆਵੇ ਆਵੇ, ਵਾਹ ਜੀ ਵਾਹ, ਇੱਥੇ ਰੱਖ। ਸਾਡਾ ਟੱਬਰ ਵੀ ਨੱਚਣ ਦਿਆ ਜੇ ਵਿੱਚ ਹੈ। ਮੈਂ ਲੰਮੀ ਵਾਵਾ ਮੇਰੇ ਸਿਰ ਤੇ ਨਹੀਂ ਰੱਖੀ ਜਾਣੀ ਆ। ਚਲੋ ਹਾਂ, ਇੱਥੇ ਰੱਖ।
ਲੈ ਭਈਆ, ਖਾ ਕੇ ਵੇ, ਬਹੁਤ ਸਵਾਦ ਆ। ਖਾ ਕੇ ਤੇ ਵੇਖ। ਤੂੰ ਹਿਸਾਬ ਲਾ, ਜਿੰਨਾਂ ਨੇ ਆਹ ਖਾਣਾ ਉਹਨਾਂ ਨੇ ਕੀ ਬਣਨਾ ਲੈ ਹੈ। ਜਿੰਨੀ ਬਾਹਰ ਮੰਡੀਰ ਤੁਰੀ ਫਿਰਦੀ ਆ, ਕੁੜੀਆਂ ਨੂੰ ਵੀ ਖਵਾਵਾਂ, ਕੁੜੀਆਂ ਨੂੰ ਵੀ ਖਵਾਵਾਂ। ਨਹੀਂ ਨਹੀਂ ਭਰਾਵੇ, ਨਹੀਂ, ਦੂਜੀਆਂ ਨੂੰ ਖਵਾਵਾਂ।
ਇਹ ਵਾਲੀ ਸੇਮ ਜੋਲੋ ਚਿਪਸ ਸੀ ਨਾ, ਉਹਨਾਂ ਨੂੰ ਵੀ ਖਵਾ ਦੀ, ਮੰਮੀ ਉਹਨਾਂ ਨੂੰ ਵੀ ਵਿਖਾ, ਉਹਨਾਂ ਨੂੰ ਵੀ।
ਬਾ ਮੈਂ ਨਹੀਂ ਮੈਂ ਨਹੀਂ ਜਾਣਾ ਨਾਲ, ਬਾਪੇ ਲੈ ਜਾ, ਲੈ ਜਾ ਬਸ, ਚੱਲ ਜਾ ਕੇ ਕੋ ਉਹ ਗੱਦੀ ਗੁੱਦੀ ਨਾ ਇਹਨਾਂ ਨੂੰ ਕੋਲ ਲਿਆ ਰੁਲਿਆ, ਬਸ ਜਾ ਕੇ ਰੱਖ ਦੇ ਮੁੰਡਿਆਂ ਕੋ ਸਾਰਿਆਂ ਨੂੰ। ਮੈਂ ਪਿੱਛੇ ਆਣਾ ਹੌਲੀ ਹੌਲੀ, ਪਿੱਛੇ ਆਣਾ, ਪਿੱਛੇ ਜਾਣਾ ਹੌਲੀ ਹੌਲੀ ਕਰਕੇ। ਦਹੀਂ ਖਾਦਾ? ਕਿਉਂ ਖਾਦਾ ਨਹੀਂ? ਕਿਵੇਂ ਦਾ ਸੀ?
ਤੇ ਮਿਰਚਾਂ ਹੀ ਹਰੀਆਂ ਪਾ ਮਿਰਚਾਂ ਪਾ ਲਓ, ਤਾਂ ਹੀ ਤਾਂ ਮੈਂ ਖਵਾਈਆਂ ਨਹੀਂ, ਮੈਨੂੰ ਪਤਾ ਹੀ ਸਰੀਰ ਕਰਦਾ ਇਹ।
ਉਹ ਬੁਰਾ
ਪਾਣੀ ਪੀਣਾ ਖੋਲ ਕੇ।
ਮਿੱਠਾ ਲਿਆ ਕੇ ਦੇ ਉਹਨੂੰ।
ਆ ਲੈ ਲੈ ਇਹਨੇ।
ਤੁਸੀਂ ਖਾ ਲਈ? ਉਹਦੇ ਕੋਈ ਪਰਵਾਹ ਨਹੀਂ।
ਮਿਰਚਾਂ ਲੱਗਣ ਡਈਆਂ ਫੂਲ,
ਬਾਹਰ ਬਾਹਰ
ਇਹ ਕੀ ਹੋਇਆ?
ਕਹਿੰਦਾ ਮਿਰਚਾਂ ਬਹੁਤ ਲੱਗਣ ਡਈਆਂ ਫੂਲ।
ਇਹ ਦਹੀਂ ਬੜਾ ਮਾਦਾ ਮੇਰਾ ਦਹੀਂ ਵੀ ਮਾੜਾ ਜਿਹਾ ਕਹਿੰਦਾ ਟੇਸਟ ਕਰਦਾ ਸਵਾਦ ਆ।
ਕਿਹੜੇ
ਅੰਦਰ ਵਾਜਾ ਮਾਰਦੇ ਆ।
ਤੈਨੂੰ ਵੀ ਮਿਰਚਾਂ ਲੱਗਣ ਡਈਆਂ ਈ?
ਮੈਨੂੰ ਨਹੀਂ ਲੱਗਦੀਆਂ ਜੀ। ਮੈਂ ਵਾ ਸੈੱਟ ਆ ਬਿਲਕੁਲ।
ਲੱਗੀ ਆ ਕਿ ਸੌ ਖਾ, ਸੌ ਖਾ।
ਹੋਣ ਲੱਗਿਆ ਮੈਨੂੰ ਇੱਕ ਪਰਸੈਂਟ ਵੀ ਨਹੀਂ ਲੱਗੀ, ਇੱਕ ਪਰਸੈਂਟ ਵੀ ਨਹੀਂ ਲੱਗੀ।
ਨਹੀਂ ਤੂੰ ਇੱਥੇ ਆਪਣੇ ਮਿੱਠਾ ਖਾ ਕੇ ਡਿਆ।
ਜੋ ਕੀ ਹੋਇਆ, ਕੀ ਹੋਇਆ ਕੀ?
ਚੱਲ ਦਹੀਂ ਲਿਆ ਵੀਰ ਲਈ, ਸੁੱਖੇ ਦਹੀਂ ਲਿਆ ਵੀਰ ਲਈ।
ਮੈਂ ਖਾਣਾ ਹੀ ਨਹੀਂ, ਦਹੀਂ ਖਾਣਾ ਹੀ ਨਹੀਂ।
ਦਹੀਂ ਟੇਸਟ ਕਰਾ, ਦਹੀਂ ਖਵਾ ਇਹਨੂੰ, ਦਹੀਂ ਖਵਾ ਇਹਨੂੰ, ਇਹਨਾਂ ਨੂੰ ਦਹੀਂ ਖਵਾ, ਇਹਨਾਂ ਨੂੰ ਦਹੀਂ ਖਵਾ, ਟੇਸਟ
ਪਹਿਲਾਂ ਕਿਉਂ ਖਾਧਾ ਸੀ?
ਇਹਨੂੰ ਉਹ ਖਾ ਕੇ ਦੇਖ।
ਕਰਾ। ਆ ਰੇ ਦਹੀਂ ਖਾ ਕੇ ਦੇ,
ਉਹ ਖਾ ਕੇ ਵੇਖ ਮੜਾ।
ਆ ਉਹ ਖਾ ਦਾ
ਨਹੀਂ ਆਣਾ ਭੈਣ।
ਕੁਝ ਨਹੀਂ ਹੈਗਾ, ਮਿੱਠਾ ਬਹੁਤ ਆ, ਕਹਿ ਕਰ ਗਿਆ।
ਚੰਗੀ ਤਰ੍ਹਾਂ ਰਗੜ, ਚਮਚਾ ਭਰ ਕੇ।
ਚਮਚਾ ਭਰ ਕੇ ਖਾ ਗਾ।
ਉਹ ਮੈਂ ਜਿਵੇਂ ਮੈਂ ਖਾਧਾ ਚਮਚਾ ਭਰ ਕੇ ਖਾ।
ਉਹਨੇ ਨੇ ਚਮਚਾ ਭਰ ਕੇ ਖਾ
ਦੋ ਕੁ ਮਿੰਟ ਹੀ ਆ, ਦੋ ਕੁ ਮਿੰਟ ਹੀ ਲੱਗੂਗਾ ਤੀਜੇ।
ਨਾ ਨਹੀਂ ਯਾਰ, ਸੱਚੀ ਨਹੀਂ ਹੋਆ।
ਸੁੱਖੇ, ਖਾ ਚਮਚਾ। ਉਹ ਸੌ ਪਾਤੀ ਸਾਰਿਆਂ ਨੂੰ, ਸਾਰੇ ਖਾਣਗੇ ਇੱਕ ਇੱਕ ਚਮਚਾ। ਚਲੋ ਸੌ ਆ, ਸੌ ਆ।
ਹਾਂ, ਲక్ష్ਮੀ ਗੱਲ ਆ।
ਕਰੋ ਫਿਰ ਸ਼ੁਰੂਆਤ। ਮੈਂ
ਨਹੀਂ ਨਹੀਂ ਤੂੰ ਕਰ ਪਹਿਲਾਂ। ਨਹੀਂ ਨਹੀਂ ਤੇਰੇ ਤੇਰੇ ਹੱਥ 'ਚ ਆ।
ਪਹਿਲਾਂ ਮੈਂ ਮੈਂ ਕਰ ਹਟਿਆ।
ਨਹੀਂ ਨਹੀਂ ਤੇਰੇ ਹੱਥ 'ਚ ਆ। ਕਰ ਕਿਆ ਕਰ ਕਰ ਸ਼ੁਰੂਆਤ।
ਅਰੇ
ਚੱਲ ਸੌ ਪਾਤੀ ਸਾਰਿਆਂ ਨੂੰ। ਕੋਈ ਨੀ ਕੋਈ ਨੀ ਕਰ ਦਾਂਗੇ ਸਾਰਾ ਕੁਝ, ਉਹ ਕਰ ਦਾਂਗੇ ਸਾਰਾ ਕੁਝ।
ਉਹ ਸਾਰੇ ਟੇਸਟ ਕਰਦਾ ਵਾ ਇੱਕ ਇੱਕ ਵਾਰ ਓਏ। ਚੱਲ
ਓਏ ਤੂੰ ਨਹੀਂ ਯਾਰ ਸੁੱਖੇ, ਤੇਰੇ ਤੇ ਤੇਰੇ ਹੱਥ ਹੀ ਫੜਿਆ। ਗੁਰਮੀਤ ਸੌ ਪਾਤੀ ਸਾਰਿਆਂ ਨੂੰ, ਇੱਕ ਇੱਕ ਚਮਚਾ ਬਈ ਦਾ ਦੂਜਾ ਦਹੀਂ ਦਾ ਪੀਣਾ
ਸੁੱਕੇ ਚੱਲ।
ਮੈਂ ਟੇਸਟ ਕਰ ਲਿਆ ਵੇ।
ਹਨਾ, ਦਹੀਂ ਦਾ ਪੀਣਾ।
ਮੈਂ ਵੀ ਕਰ ਲਿਆ, ਮੈਂ ਵੀ ਕਰ ਲਿਆ,
ਸੁੱਖੇ ਦੇ ਹੱਥੇ ਫੜੇ, ਸੁੱਖੇ ਪਹਿਲਾਂ ਪੀਵੇਗਾ, ਮਗਰ ਬਾਅਦ ਚ ਹੈਰੀ, ਫਿਰ ਉਹ ਮੁੰਡਾ, ਫਿਰ ਪਿਰਤਾ, ਫਿਰ ਆ ਬਾਈ, ਫਿਰ ਆ ਬਾਈ, ਫਿਰ ਬਾਕੀ ਜਿਹੜੇ ਵੀ ਹੈਗੇ ਆ।
ਮੈਂ ਕਰ ਹਟਿਆ।
ਚਲੋ ਚਲੋ ਹੋ ਜਾਓ, ਚੱਲ
ਚਲੋ ਕਰ ਸਟਾਰਟ।
ਬੋਲੇ ਸੋਹਣਿਹਾਲ।
ਭਰਿਆ ਹੋਇਆ, ਭਰਿਆ ਹੋਇਆ।
ਚੱਕ ਦੇ।
ਹਾਂ ਚਲੋ
ਚਲੋ ਏ ਲੈ ਸੰਦੀਪ ਭਾਜੀ ਆਏ ਹੁਣ।
ਚੱਲ ਬਈ ਆ ਜਾ।
ਚਲੋ ਬਈ ਸੰਦੀਪ ਭਾਜੀ, ਸੰਦੀਪ ਭਾਜੀ ਹੁਣੀ।
ਚੱਲ ਬਾਈ ਤੇਰੇ ਉਹਨੇ ਦਹੀਂ ਪੀਣਾ, ਦਾਰੂ
ਉਹ ਵੀ ਹੋਇਆ।
ਓ ਮੇਰਾ ਵੀ ਛਕਿਆ ਆ, ਮੇਰਾ ਵੀ ਛਕਿਆ ਆ ਵਾ।
ਪਿਆਉਂਦਾ ਤੈਨੂੰ। ਓ ਦਹੀਂ ਪਿਆਉਂਦਾ, ਪੀ ਗਾਓਗੇ, ਪੀ ਪੀ ਪੀ।
ਨਹੀਂ ਸੰਦੀਪ ਭਾਜੀ ਹੁਣੀ।
ਅੱਛਾ ਮਰ ਛਕਿਆ ਤੂੰ ਬਾਹਰ ਹੋ, ਭੈਣ ਚੋ ਕਿੱਧਰ ਤੁਰਿਆ ਫਿਰਦਾ ਤੂੰ?
ਓ ਨਹੀਂ, ਓ ਓ ਸੰਦੀਪ ਭਾਜੀ ਹੁਣੀ, ਸੰਦੀਪ ਭਾਜੀ ਹੁਣੀ,
ਤੂੰ ਚੱਲ ਅੱਗੇ। ਅਰੇ ਇਹਨਾਂ ਨੇ ਬਲ ਫੜ।
ਹੋ ਜਾ ਭੈਣ ਚੋ ਕੀ ਪਾ।
ਓਏ ਸੰਦੀਪ ਭਾਜੀ ਹੁਣੀ, ਸੰਦੀਪ ਭਾਜੀ ਹੁਣੀ ਆ, ਸੰਦੀਪ ਭਾਜੀ ਹੁਣੀ।
ਨਹੀਂ ਸੰਦੀਪ ਚੱਲ ਬਈ, ਨਹੀਂ ਸੰਦੀਪ
ਓਏ ਆਇਆ ਆਇਆ।
ਖਾਣਾ ਦਹੀਂ ਖਾਣਾ
ਸੱਜਣ ਤਾਈ ਮੈਂ ਵੀ ਖਾਊਂਗਾ, ਮੈਂ ਤੁਹਾਡੇ ਬਰਾਬਰ ਖਾਊ ਨਾਲ।
ਨਹੀਂ ਗਿਆ ਕਿੱਥੋਂ?
ਆਇਆ, ਮੂੰਹ ਪਾਓ, ਮੂੰਹ ਪਾਓ।
ਆਵੇ ਪਿਆ।
ਮੂੰਹ ਚ ਪਾਓ ਦਹੀਂ।
ਨਹੀਂ ਹੋ ਲਿਆ।
ਓਹੋ ਵਾਹ, ਚੱਲ ਓਏ ਇੱਧਰ ਇੱਧਰ।
ਨਾ ਨਾ ਚੱਕ ਦੇ ਫੱਟੇ।
ਓਏ ਓਏ ਭੂਆ ਦੇ ਮੁੰਡਾ, ਸਾਡਾ ਭੂਆ ਦਾ ਮੁੰਡਾ। ਓਏ ਆ ਜਾ ਬਈ, ਤੇਰੀ ਵਾਰੀ।
ਚੱਲ ਬਈ ਭਰ ਕੇ ਚਮਚਾ ਦਹੀਂ ਦਾ।
ਦਹੀਂ ਦਾ ਨਹੀਂ ਕੋਈ ਮਾੜਾ, ਦਹੀਂ ਦਾ ਖਾਓ। ਹਾਂ ਦਹੀਂ ਖਾਓ।
ਚੱਲ ਬੂਬੜਾ ਤੇਰੀ ਵਾਰੀ।
ਮੈਂ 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 ਜਾਨਾ ਬਾਅਦ ਚ, ਇੱਕ ਮਿੰਟ ਰੁਕ ਜਾ, ਖੜ ਜਾ, ਸਾਰਿਆਂ ਨੂੰ ਖਵਾ ਕੇ।
ਸੀਟ ਤਾਂ ਉਹਨੂੰ ਪਹਿਲਾਂ ਲੱਗਿਆ ਪਿਆ।
ਚੱਲ ਇੰਦਰ ਪ੍ਰਕਾਸ਼, ਤੇਰੀ ਵਾਰੀ ਵੀ ਦਹੀਂ ਖਾਣਾ ਤੂੰ। ਚੱਲ ਮੇਰਾ ਵੀਰ, ਦਹੀਂ ਖਾ, ਦਹੀਂ ਖਾ, ਦਹੀਂ ਦਾ ਖਾ। ਇੱਕ ਹੋਰ ਚਮਚਾ ਆਉਂਦੇ ਨਿਬੜ ਗਏ ਸਾਰੇ। ਓ ਮੇਰੀ ਗੱਲ ਸੁਣ।
ਲੈ ਕੀ ਗੱਲ, ਐਵੇਂ ਨਿਬੜ ਕੇ ਚੱਲ ਬੁੱਬੜਾ।
ਚੱਲ ਮੇਰੀ ਵਾਰੀ, ਮੇਰੀ ਵਾਰੀ, ਮੇਰੀ ਵਾਰੀ।
ਚੱਲ ਚੱਲ ਚੱਲ।
ਓਏ ਡੁੱਲ ਗਿਆ ਯਾਰ ਮੇਰੇ ਤੋਂ ਗਲਤੀ ਨਾਲ ਯਾਰ।
ਆ ਦੇ ਲੋ, ਆਪਦੀ ਵਾਰ ਆਪਦੀ ਵਾਰ ਡੁੱਲ ਗਿਆ ਉੱਪੜਾ, ਚੰਗੀ ਗੱਲ ਨਹੀਂ।
ਕੀ ਹੋਇਆ ਉਹਨੂੰ? ਕੀ ਹੋਇਆ ਹੈ? ਜਾ ਗੁਲਾਬ ਜਾਮਣਾ ਖਵਾ ਇਹਨੂੰ ਅੰਦਰ ਜਾ, ਗਜਰੇਲਾ ਖਵਾ ਇਹਨੂੰ ਮੈਂ। ਜਾ ਗਜਰੇਲਾ ਗਜਰੇਲਾ ਖਾ ਮੇਰਾ ਵੀਰ, ਦੁੱਧ ਦੇ ਗਲਾਸ।
ਜਾ ਇੱਧਰ ਬਾਜ, ਇਹਨੂੰ ਗਜਰੇਲਾ ਗਰੂਲਾ ਖਵਾ ਕੇ ਲਿਆ।
ਓਏ ਜਾ ਇੰਦਰ ਪ੍ਰਕਾਸ਼, ਗਜਰੇਲਾ ਖਵਾ ਕੇ ਲਿਆ।
ਆਇਆ ਮੇਰੇ ਕਗਾਣਾ ਨੂੰ।